ਤੇ ਜਦੋਂ ਅਸੀਂ ਕਿਸੇ ਸਫ਼ਰ ਵੱਲ, ਮੰਜ਼ਿਲ ਵੱਲ ਨਿਕਲਦੇ ਹਾਂ, ਉਹ ਸਫ਼ਰ ਦੇ ਵਿੱਚ ਔਕੜਾਂ ਆਉਂਦੀਆਂ ਰਹਿੰਦੀਆਂ ਨੇ। ਤਾਂ ਜੇ ਅਸੀਂ ਉਹਨਾਂ ਔਕੜਾਂ ਨੂੰ ਸੀਰੀਅਸ ਲੈ ਜਾਈਏ ਤਾਂ ਮੈਨੂੰ ਲੱਗਦਾ ਫਿਰ ਤਾਂ ਆਪਾਂ ਮੰਜ਼ਿਲ ਤੇ ਪਹੁੰਚ ਨਹੀਂ ਪਾਵਾਂਗੇ। ਨਹੀਂ, ਮੈਨੂੰ ਸ਼ੁਰੂ ਤੋਂ ਹੀ ਪੰਜਾਬ ਨੇ ਬਹੁਤ ਪਿਆਰ ਦਿੱਤਾ ਹੈ। ਮੈਨੂੰ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਪਤਾ ਨਹੀਂ ਮੈਂ ਕੋਈ ਮੇਰੇ ਘਰਦਿਆਂ ਨੇ ਚੰਗੇ ਕਰਮ ਕੀਤੇ ਨੇ ਜਾਂ ਮੈਂ ਕੋਈ ਚੰਗੇ ਕਰਮ ਕੀਤੇ ਨੇ ਪਿਛਲੇ ਜਨਮ 'ਚ। ਇੰਨਾ ਕੁਝ ਹੋ ਗਿਆ ਲਾਈਫ ਦੇ ਵਿੱਚ, ਉਤਰਾਅ ਚੜ੍ਹਾਅ, ਹੋਰ ਸਟਰਗਲ ਬਹੁਤ ਹੈ ਲਾਈਫ ਦੇ ਵਿੱਚ। ਗਾਣੇ ਚੱਲਦੇ ਨੇ, ਆਉਂਦੇ ਨੇ, ਨਹੀਂ ਵੀ ਚੱਲਦੇ, ਪਰ ਫਿਰ ਵੀ singga ਇੱਥੇ ਖੜਾ ਕੀਤਾ ਹੋਇਆ, ਇਹ ਬਸ ਮਾਲਕ ਵਾਹਿਗੁਰੂ ਦੀ ਕਿਰਪਾ ਹੈ ਜੀ। ਉਹ ਹਰ ਬੰਦਾ ਸਟਰਗਲ ਕਰਕੇ ਹੀ ਬਣਿਆ, ਕੋਈ ਵੀ ਬਿਨਾਂ ਸਟਰਗਲ ਤੋਂ ਨਹੀਂ ਬਣਿਆ। ਤਾਂ ਕਰਕੇ ਤੁਸੀਂ ਵੀ ਮਿਹਨਤ ਕਰੋ, ਤੁਸੀਂ ਵੀ ਆਪਦੀ ਜ਼ਿੰਦਗੀ 'ਚ ਕੁਝ ਬਣੋ, ਸਟਰਗਲ ਕਰਕੇ ਹੀ ਨਾ ਬਣੂਗਾ। ਕਦੇ ਵੀ ਢੇਰੀ ਨਾ ਢਾਓ, ਨੈਗੇਟਿਵ ਨਾ ਹੋਵੋ।
ਸਰ, ਬਹੁਤ ਬਹੁਤ ਮੁਬਾਰਕਾਂ, ਕੱਲ ਤੁਹਾਡੀ ਫਿਲਮ ਆ ਰਹੀ ਹੈ, ਕੀ ਕਹਿਣਾ ਚਾਹੋਗੇ ਜੀ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਸਾਰੀ ਟੀਮ ਨੇ ਬਹੁਤ ਮਿਹਨਤ ਕਰੀ ਹੈ। ਅਦਿੱਤਿਆ ਸੂਦ ਜੀ ਨੇ ਡਾਇਰੈਕਟ ਕੀਤੀ ਹੈ, ਪ੍ਰੋਡਿਊਸ ਕਰੀ ਹੈ ਤੇ ਬਾਕੀ ਸਾਰੀ ਟੀਮ ਨੇ, ਸਾਰਿਆਂ ਨੇ ਬਹੁਤ ਵਧੀਆ ਕੰਮ ਕਰਿਆ। ਛੋਟੇ ਛੋਟੇ ਜਵਾਕਾਂ ਨੇ ਬਹੁਤ ਸੋਹਣਾ ਕੰਮ ਕਰਿਆ। ਪ੍ਰਿੰਸ ਵੀਰੇ ਨੇ, ਪ੍ਰਿੰਸ ਤਾਂ ਤੁਹਾਨੂੰ ਪਤਾ ਹੀ ਹੈ ਵੀਰਾ ਘੈਂਟ ਕੰਮ ਕਰਦਾ, ਤੇ ਟਵਿੰਕਲ ਨਾਲ ਜਿਹੜੇ ਉਹਨਾਂ ਦੇ ਕੋ ਸਟਾਰ ਨੇ ਉਹਨਾਂ ਨੇ, ਤੇ ਵਿੱਚ ਮੇਰਾ ਕਰੈਕਟਰ ਚੀਤੇ ਦਾ ਹੈ, ਤੇ ਤੁਸੀਂ ਜਾ ਕੇ ਜ਼ਰੂਰ ਦੇਖਿਓ ਤੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਾ। ਤੇ ਬਾਕੀ
ਸਰ, ਫਿਲਮ ਦੇ ਵਿੱਚ ਤੁਸੀਂ ਕੰਮ ਕੀਤਾ ਹੈ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਆਈ ਆ?
ਮੁਸ਼ਕਿਲ ਇੱਦਾਂ ਹੁੰਦੀ ਹੈ ਕਿ ਮੁਸ਼ਕਿਲ ਇੱਦਾਂ ਨਹੀਂ ਹੁੰਦੀ ਕਿ ਇੱਕ ਪ੍ਰੋਜੈਕਟ ਜਦੋਂ ਵੀ ਬਣਦਾ ਹੈ, ਉਹਦੇ ਵਿੱਚ ਬਹੁਤ ਚੀਜ਼ਾਂ ਆਉਂਦੀਆਂ ਨੇ, ਫੇਸ ਕਰਨੀਆਂ ਪੈਂਦੀਆਂ ਨੇ, ਚਾਹੇ ਗਾਣੇ ਨੇ ਚਾਹੇ ਮੂਵੀ ਆ। ਤੇ ਜਦੋਂ ਅਸੀਂ ਕਿਸੇ ਸਫ਼ਰ ਵੱਲ, ਮੰਜ਼ਿਲ ਵੱਲ ਨਿਕਲਦੇ ਹਾਂ, ਉਹ ਸਫ਼ਰ ਦੇ ਵਿੱਚ ਔਕੜਾਂ ਆਉਂਦੀਆਂ ਰਹਿੰਦੀਆਂ ਨੇ। ਤਾਂ ਜੇ ਅਸੀਂ ਉਹਨਾਂ ਔਕੜਾਂ ਨੂੰ ਸੀਰੀਅਸ ਲੈ ਜਾਈਏ ਤਾਂ ਮੈਨੂੰ ਲੱਗਦਾ ਫਿਰ ਤਾਂ ਆਪਾਂ ਮੰਜ਼ਿਲ ਤੇ ਪਹੁੰਚ ਨਹੀਂ ਪਾਵਾਂਗੇ। ਤੇ ਹੁਣ ਸਾਡੀ ਐਡੀ ਫਿਲਮ, ਐਡੀ ਲੱਖਾਂ ਕਰੋੜਾਂ ਰੁਪਈਆ ਜਿਹਦੇ ਤੇ ਲੱਗਾ, ਤੇ ਬਣਾਉਣ ਸਮੇਂ ਬਹੁਤ ਚੀਜ਼ਾਂ ਆਉਂਦੀਆਂ ਨੇ, ਪਰ ਠੀਕ ਹੈ, ਵਾਹਿਗੁਰੂ ਨੇ ਐਡੀ ਮਿਹਰ ਕਰੀ ਹੈ ਕਿ ਬਣ ਕੇ ਰਿਲੀਜ਼ ਹੋਣ ਜਾ ਰਹੀ ਹੈ ਤੇ ਤੁਸੀਂ ਚੀਤੇ ਦੇ ਕਿਰਦਾਰ ਨੂੰ, ਕਰੈਕਟਰ ਨੂੰ ਪਿਆਰ ਕਰੋਗੇ ਤੇ ਬਾਕੀ ਠੀਕ ਹੈ ਜੀ।
ਬਾਕੀ ਤੁਸੀਂ ਜੇਕਰ singga ਦੀ ਗੱਲ ਕੀਤੀ ਜਾਵੇ ਤਾਂ ਡੇ ਬਾਈ ਡੇ ਬਹੁਤ ਨਿਖਾਰ ਆ ਰਿਹਾ singga ਦੇ ਵਿੱਚ। ਜਦੋਂ ਤੁਹਾਡੀ ਐਂਟਰੀ ਹੁੰਦੀ ਆ ਵਿਲਨ ਵਾਲੇ ਟਾਈਪ 'ਚ ਤਾਂ ਲੋਕਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਕੋਕਾਂ ਮਿਲਦੀਆਂ ਨੇ, ਕਿਲਕਾਰੀਆਂ ਮਾਰਦੇ ਨੇ। ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡੇ ਪ੍ਰਤੀ ਪਿਆਰ ਬਹੁਤ ਹੈ ਉਹਨਾਂ ਦਾ।
ਨਹੀਂ, ਮੈਨੂੰ ਸ਼ੁਰੂ ਤੋਂ ਹੀ ਪੰਜਾਬ ਨੇ ਬਹੁਤ ਪਿਆਰ ਦਿੱਤਾ ਹੈ। ਮੈਨੂੰ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਪਤਾ ਨਹੀਂ ਮੈਂ ਕੋਈ ਮੇਰੇ ਘਰਦਿਆਂ ਨੇ ਚੰਗੇ ਕਰਮ ਕੀਤੇ ਨੇ ਜਾਂ ਮੈਂ ਕੋਈ ਚੰਗੇ ਕਰਮ ਕੀਤੇ ਨੇ ਪਿਛਲੇ ਜਨਮ 'ਚ, ਪਰ ਮੈਨੂੰ ਐਂ ਹੈ ਕਿ ਯਾਰ ਸਾਰੇ ਲੋਕ ਘੈਂਟ ਨੇ, ਵਧੀਆ ਪਿਆਰ ਦਿੰਦੇ ਨੇ। ਮੈਂ ਇਸ ਚੀਜ਼ ਨੂੰ ਪੋਜ਼ੀਟਿਵ ਹੀ ਲੈਂਦਾ, ਮੈਂ ਹਮੇਸ਼ਾ ਤਾਂ ਹੀ ਖੁਸ਼ ਹੀ ਰਹਿੰਦਾ। ਮੈਨੂੰ ਐਂ ਲੱਗਦਾ ਕਿ ਇੰਨੀ ਕਰੋੜਾਂ ਦੁਨੀਆ ਜਿਹੜੀ ਜਾਣਦੀ ਆ singga ਨੂੰ, ਬਾਈ ਫੇਸ ਜਿੱਥੇ ਵੀ ਉਤਰੀਦਾ ਉੱਥੇ ਜਾਣਦੇ ਹੁੰਦੇ ਨੇ, ਹਨਾ। ਤਾਂ ਮੈਨੂੰ ਐਂ ਲੱਗਦਾ ਕਿ ਠੀਕ ਹੈ, ਵਾਹਿਗੁਰੂ ਨੇ, ਇਹ ਮੇਰੀਆਂ ਮਾਂ ਦੀਆਂ ਦੁਆਵਾਂ ਨੇ, ਇਹ ਮੇਰੇ ਪਿਓ ਦਾ ਆਸ਼ੀਰਵਾਦ ਹੈ, ਹਨਾ, ਤੇ ਮੇਰੀ ਦਾਦੀ ਦੀਆਂ ਦੁਆਵਾਂ ਨੇ, ਜਿਨ੍ਹਾਂ ਕਰਕੇ ਅੱਜ ਮੈਂ ਇੱਥੇ ਸਟੈਂਡ। ਇੰਨਾ ਕੁਝ ਹੋ ਗਿਆ ਲਾਈਫ ਦੇ ਵਿੱਚ, ਉਤਰਾਅ ਚੜ੍ਹਾਅ, ਹੋਰ ਸਟਰਗਲ ਬਹੁਤ ਹੈ ਲਾਈਫ ਦੇ ਵਿੱਚ। ਗਾਣੇ ਚੱਲਦੇ ਨੇ, ਆਉਂਦੇ ਨੇ, ਨਹੀਂ ਵੀ ਚੱਲਦੇ, ਪਰ ਫਿਰ ਵੀ singga ਇੱਥੇ ਖੜਾ ਕੀਤਾ ਹੋਇਆ, ਇਹ ਬਸ ਮਾਲਕ ਵਾਹਿਗੁਰੂ ਦੀ ਕਿਰਪਾ ਹੈ ਜੀ।
ਫੈਨ ਦੇ ਵਿੱਚ ਨਾ ਕਾਫੀ ਨਾਰਾਜ਼ਗੀ ਪਾਈ ਜਾਂਦੀ ਹੈ, ਤੁਹਾਡੇ ਗਾਣੇ ਅੱਜ ਕੱਲ੍ਹ ਬਹੁਤ ਘੱਟ ਆ ਰਹੇ ਨੇ। ਉਹ ਕਹਿ ਰਹੇ ਨੇ ਕਿ ਗਾਣੇ ਵੀ ਕੱਢੋ, ਕਿਉਂਕਿ ਤੁਹਾਡਾ ਜਦੋਂ ਗਾਣਾ ਆਇਆ ਸੀਗਾ, ਤੁਹਾਡੇ ਲਫ਼ਜ਼ ਹੁੰਦੇ ਨੇ singga ਬੋਲਦਾ ਵੀਰੇ, ਤਾਂ ਬਹੁਤ ਲੋਕ ਪਿਆਰ ਕਰਦੇ ਸੀਗੇ।
ਨਹੀਂ, ਠੀਕ ਹੈ, ਗਾਣੇ ਵੀ ਕਰੀ ਜਾਂਦੇ ਆ, ਗਾਣੇ ਕਰਦੇ ਆ, ਲੱਗੇ ਹੋਏ ਆ।
ਫਿਲਮਾਂ ਦੇ ਵਿੱਚ ਧਿਆਨ ਹੋ ਗਿਆ?
ਫਿਲਮਾਂ, ਹੁਣ ਫਿਲਮਾਂ ਦੇ ਵਿੱਚ ਹੈਗੇ ਨੇ ਤਿੰਨ ਚਾਰ ਫਿਲਮਾਂ ਮੇਰੀਆਂ ਲਾਈਨ ਅਪ ਨੇ, ਹੋਰ ਹੋਰ ਚੀਜ਼ਾਂ 'ਤੇ ਕੰਮ। ਹੁਣ ਇਦਾਂ ਹੋ ਜਾਂਦਾ ਨਾ ਕਿ ਜਦੋਂ ਕੋਈ ਆਰਟਿਸਟ ਪਹਿਲਾਂ ਨਾ ਖੁੱਲਾ ਹੁੰਦਾ ਉਹ, ਪਰ ਜਦੋਂ ਕਿਸੇ ਦਾ ਨਾਮ ਬਣ ਜਾਂਦਾ, ਉਹਦੇ ਨਾਲ ਕਈ ਚੀਜ਼ਾਂ ਦੀ ਰਿਸਪੌਂਸਿਬਿਲਟੀ ਜੁੜ ਜਾਂਦੀ ਆ ਕਿਸੇ ਵੀ ਆਰਟਿਸਟ ਨਾਲ। ਤੁਸੀਂ ਜਿੰਨੇ ਵੀ ਆਰਟਿਸਟ ਪੰਜਾਬ ਦੇ ਲਾ ਲਓ, ਹਰੇਕ ਬੰਦੇ ਨਾਲ ਆਪਦੀ ਆਪਦੀ ਰਿਸਪੌਂਸਿਬਿਲਟੀ ਜੁੜੀ ਹੋਈ ਹੈ ਕਿ ਉਹਦੀ ਕਿੱਦਾਂ ਦੀ ਆਡੀਅੰਸ ਹੋਵੇ, ਉਹ ਵਧੀਆ ਆਡੀਅੰਸ ਨੂੰ ਕੰਮ ਦੇਵੇ, ਵਧੀਆ ਚੀਜ਼ਾਂ ਲੋਕ ਉਹਦੇ ਤੋਂ ਮਤਲਬ ਸਿੱਖਣ, ਦੇਖਣ। ਤਾਂ ਮੈਂ ਚਾਹੁੰਦਾ ਕਿ ਮੈਂ ਆਪਦੀ ਚੀਜ਼ਾਂ ਤੇ ਵਰਕ ਕਰਿਆ, ਮੈਂ ਆਪਦੀ ਆਪਦੀ ਬਾਡੀ ਤੇ ਕੰਮ ਕਰਿਆ। ਮੈਂ ਇਹ ਨਹੀਂ ਹੈ ਕਿ ਜੇ ਗਾਣੇ ਨਹੀਂ ਕਰੇ ਤਾਂ ਮਤਲਬ ਕੁਝ ਨਹੀਂ ਕਰਿਆ। ਮੈਂ ਆਪਦੀ ਬਾਡੀ ਤੇ ਕੰਮ ਕਰਿਆ, ਮੈਂ ਆਪ ਨੂੰ ਗੁੱਡ ਹੈਲਥ ਹੋ ਗਈ, ਗੁੱਡ ਫੂਡ ਹੋ ਗਿਆ ਤੇ ਆਪਦੀ ਮੈਂਟਲੀ ਸਟਰੋਂਗ ਹੋਇਆ ਮੈਂ। ਮੈਨੂੰ ਐਂ ਲੱਗਦਾ ਕਿ ਠੀਕ ਹੈ, ਲਾਈਫ ਦੇ ਵਿੱਚ ਚੱਲਦਾ ਹੀ ਰਹਿਣਾ ਇਹ ਤਾਂ।
ਜੀ ਬਿਲਕੁਲ।
ਤੁਹਾਨੂੰ ਨਹੀਂ ਪਤਾ ਅਗਲਾ ਸਾਲ ਤੁਹਾਡੇ ਲਈ ਕਿੱਦਾਂ ਦਾ ਚੜ੍ਹਨਾ। ਤਾਂ ਤੁਸੀਂ ਤਾਂ ਇਹ ਚੀਜ਼ ਦੇਖ ਸਕਦੇ ਹੋ ਕਿ ਜੋ ਇਸ ਵੇਲੇ ਪ੍ਰੈਜ਼ੈਂਟ ਹੈ ਉਹੀ ਹੈ, ਪਰ ਮੈਨੂੰ ਕੀ ਪਤਾ ਮੇਰਾ ਅਗਲਾ ਸਾਲ ਕਿੱਦਾਂ ਦਾ ਹੋਵੇ, ਤੁਹਾਡਾ ਕਿੱਦਾਂ ਦਾ ਹੋਵੇ, ਕਿਸੇ ਨੂੰ ਨੋਬਡੀ ਨੋਜ਼ ਨਾ। ਤੇ ਬਸ ਇੰਨਾ ਹੀ, ਵਾਹਿਗੁਰੂ ਮਿਹਰ ਕਰੇ।
ਜੇਕਰ ਅੱਜ ਲੱਖਾਂ ਦੇ ਵਿੱਚ singga ਦਾ ਨਾਮ ਆ ਤਾਂ singga ਨੂੰ ਨਾਮ ਬਣਾਉਣ ਲਈ ਬਹੁਤ ਮੁਸ਼ਕਿਲ ਲੱਗੀ ਆ। ਤੁਹਾਨੂੰ ਕੀ ਲੱਗਦਾ ਆ ਕਿ ਤੁਸੀਂ ਆਪਣਾ ਨਾਮ ਬਣਾਇਆ, ਤੁਹਾਡੀ ਸਟਰਗਲ ਬਹੁਤ ਜ਼ਿਆਦਾ ਆ, ਕੀ ਕਹਿਣਾ ਚਾਹੋਗੇ ਆਪਣੇ ਫੈਨਸ ਨੂੰ ਜੋ ਤੁਹਾਡੇ ਤੋਂ ਸਿੱਖਦੇ ਨੇ?
ਇਹ ਸਾਰੇ ਹੀ ਯਾਰ, ਜੇ ਦੁਨੀਆ ਤੇ ਜੇ ਕਿਸੇ ਦਾ ਵੀ ਨਾਮ ਬਣਿਆ ਆ, ਕੋਈ ਕਿਸੇ ਨੂੰ 10,000 ਬੰਦਾ ਵੀ ਜਾਣਦਾ ਜਾਂ ਲੱਖਾਂ ਵੀ ਜਾਣਦੇ ਨੇ, ਉਹ ਹਰ ਬੰਦਾ ਸਟਰਗਲ ਕਰਕੇ ਹੀ ਬਣਿਆ, ਕੋਈ ਵੀ ਬਿਨਾਂ ਸਟਰਗਲ ਤੋਂ ਨਹੀਂ ਬਣਿਆ। ਤਾਂ ਕਰਕੇ ਤੁਸੀਂ ਵੀ ਮਿਹਨਤ ਕਰੋ, ਤੁਸੀਂ ਵੀ ਆਪਦੀ ਜ਼ਿੰਦਗੀ 'ਚ ਕੁਝ ਬਣੋ, ਸਟਰਗਲ ਕਰਕੇ ਹੀ ਨਾਂ ਬਣੂਗਾ। ਕਦੇ ਵੀ ਢੇਰੀ ਨਾ ਢਾਓ, ਨੈਗੇਟਿਵ ਨਾ ਹੋਵੋ। ਇੱਕ ਵਾਰ, ਦੋ ਵਾਰ, ਤਿੰਨ ਵਾਰ, ਚਾਰ ਵਾਰ ਡਿੱਗ ਜਾਓਗੇ, ਪਰ ਤੁਸੀਂ ਆਪਣੇ ਦਮ ਤੇ ਖੜ ਸਕਦੇ ਹੋ। That's it. ਮੈਨੂੰ ਇੰਨਾ ਪਤਾ ਅਸੀਂ ਖੜੇ ਹਾਂ, ਸਾਰੀ ਦੁਨੀਆ ਨੂੰ ਹੱਕ ਹੈ, ਹਰ ਬੰਦੇ ਨੂੰ ਹੱਕ ਹੈ ਕਿ ਜਿਹੜਾ ਬੰਦਾ ਸਟਰਗਲ ਕਰਦਾ ਆਪਦੀ ਲਾਈਫ ਦੇ ਵਿੱਚ, ਉਹ ਕੁਛ ਨਾ ਕੁਛ ਲਾਈਫ ਦੇ ਵਿੱਚ ਬਣੇ, ਆਪਦੇ ਮਾਪਿਓ ਦਾ ਨਾਮ ਰੋਸ਼ਨ ਕਰੇ, ਆਪਦੀ ਜ਼ਿੰਦਗੀ ਦੇ ਵਿੱਚ ਕੁਛ ਕਮਾ ਕੇ ਜਾਵੇ, ਖੱਟ ਕੇ ਜਾਵੇ। That's it, ਹੋਰ ਕੁਛ ਨਹੀਂ।
ਜੀ, ਮੇਰਾ ਆਖਰੀ ਸਵਾਲ ਹੈ ਇੱਕ, ਪੰਜਾਬ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਆ, ਤੁਸੀਂ ਦੇਖਿਆ ਨਹੀਂ, ਜਸਟ ਇੱਕ ਪੰਜਾਬ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਹੈ, ਮਨਕੀਰਤ ਔਲਖ ਤੇ ਹੋਰ ਵੀ ਕਲਾਕਾਰ ਨੇ, ਤੁਸੀਂ ਵੀ ਨੇ ਤੇ ਤੁਸੀਂ ਸਾਰੇ ਮਦਦ ਕਰ ਰਹੇ ਹੋ ਹੜ੍ਹ ਪੀੜਤਾਂ ਦੀ, ਪਰ ਤੁਸੀਂ ਕੀ ਕਹਿਣਾ ਚਾਹੋਗੇ, ਪੰਜਾਬ ਦੇ ਵਿੱਚ ਅੱਜ ਸੰਕਟ ਬਹੁਤ ਵੱਡਾ ਹੈ?
ਯਾਰ ਸਵਾਲ ਬਹੁਤ ਪੁੱਛਦਾ ਤੂੰ। ਪੰਜਾਬ ਦੇ ਜਦ ਤੱਕ ਪੰਜਾਬ ਦੇ ਪੁੱਤ ਜਿਉਂਦੇ ਨੇ ਨਾ, ਪੰਜਾਬ ਨੂੰ ਕੁੱਖ ਨਹੀਂ ਹੋਣ ਲੱਗਾ, ਕੁਛ ਨਹੀਂ ਹੁੰਦਾ ਜਦ ਤੱਕ ਪੰਜਾਬ ਦੇ ਯੋਧੇ, ਪੰਜਾਬ ਦੇ ਪੁੱਤ ਜਿਹੜੇ ਜਿਹੜੇ ਜਦੋਂ ਮੋਢਾ ਲਾ ਕੇ ਮੋਢੇ ਨਾਲ ਖੜੇ ਆ ਔਖੇ ਟਾਈਮ ਤੇ, ਪੰਜਾਬ ਨੂੰ ਕੁਛ ਕੋਈ ਹਿਲਾ ਹੀ ਨਹੀਂ ਸਕਦਾ।
ਜੀ ਬਿਲਕੁਲ। ਜੀ।
ਬੜੀ ਪਾਵਰ ਆਈਆਂ, ਬੜੀਆਂ ਸ਼ਕਤੀਆਂ ਆਈਆਂ, ਬੜੇ ਲੋਕ ਆਏ ਇਹਨੂੰ ਹਿਲਾਉਣ ਨੂੰ, ਪੰਜਾਬ ਕਦੇ ਦਬਣ ਵਾਲਾ ਨਹੀਂ ਆ।
ਜੀ। ਜੀ।
ਸਾਨੂੰ ਤਾਂ ਗੁਰੂ ਗੋਬਿੰਦ ਸਿੰਘ ਜੀ ਦਾ ਥਾਪੜਾ ਹੀ ਐਡਾ ਹੈ।
ਜੀ।
ਸਾਡੇ ਤਾਂ ਸਿਰ ਤੇ ਮਤਲਬ ਐਡੇ ਪੀਰ ਪੈਗੰਬਰ ਹੋਏ ਨੇ, ਐਡੇ ਯੋਧੇ ਹੋਏ ਨੇ, ਹਰੀ ਸਿੰਘ ਨਲੂਆ ਵਰਗੇ ਐਡੇ ਖਤਰਨਾਕ ਬੰਦੇ ਹੋਏ ਨੇ ਜਿਨ੍ਹਾਂ ਨੇ ਜੰਗਾਂ ਜਿੱਤ ਲਈਆਂ। ਤਾਂ ਮੈਨੂੰ ਐਂ ਲੱਗਦਾ ਜਿਨ੍ਹਾਂ ਦੇ ਖੂਨ ਸਾਡੇ 'ਚ ਦੌੜਦੇ ਨੇ, ਜਿਹੜੀ ਮਿੱਟੀ 'ਚੋਂ ਅਸੀਂ ਨਿਕਲੇ ਆ, ਤਾਂ ਫਿਰ ਪੰਜਾਬ ਕਦੇ ਢਹਿੰਦਾ ਹੀ ਨਹੀਂ। ਮੈਂ ਕਹਿੰਦਾ ਜੀ, ਅਸੀਂ ਤਾਂ ਪੰਜਾਬ ਤਾਂ ਇੰਨੀ ਹਿੰਮਤ ਰੱਖਦਾ ਕਿ ਅਸੀਂ ਤਾਂ ਬਾਹਰਲੀਆਂ ਕੰਟਰੀਆਂ, ਬਾਹਰਲੇ ਦੇਸ਼ਾਂ ਨੂੰ ਅਸੀਂ ਬਚਾਉਣ ਜਾਂਦੇ ਹਾਂ, ਅਸੀਂ ਆਪਦਾ ਪੰਜਾਬ ਨਹੀਂ ਬਚਾ ਸਕਦੇ।
ਬਿਲਕੁਲ ਸਹੀ ਗੱਲ ਆ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।